ਉਹ ਸਿਲੰਡਰ ਲਿਆ।
ਨਰਗਿਸ, ਉਹ ਛੇਤੀ ਲਿਆਓ, ਛੇਤੀ ਸਿਲੰਡਰ। ਉਹ ਸਿਲੰਡਰ ਹੀ ਨਹੀਂ ਲਿਆ ਪੂਰੇ ਆਉਂਦੇ ਪਏ। ਵੱਧ ਗਿਆ ਕੰਮ ਜ਼ਿਆਦਾ। ਉਹ ਇੱਧਰ ਹੋ, ਪਟਾਕਾ ਪਟੂਕਾ ਨਾ ਪੈ ਜਾ, ਪਿੱਛੇ ਹੋ। ਨਰਗਿਸ, ਇੱਧਰ ਹੋ ਜਾ, ਪਿੱਛੇ ਹੋ ਜਾ।
ਸਰ, ਮੇਰਾ ਨਾਮ ਨਰਗਿਸ ਹੈ। ਮੈਂ ਇੱਥੋਂ ਐਜ਼ ਅ ਸਿਕਿਉਰਿਟੀ ਗਾਰਡ ਹਾਂ ਸਿਵਲ ਹਸਪੀਟਲ ਅੰਮ੍ਰਿਤਸਰ 'ਚ। ਔਰ ਮੇਰੀ ਹਾਂਜੀ ਔਰ ਮੇਰੀ ਨਾਈਟ ਡਿਊਟੀ ਠੀਕ ਹੈ। ਔਰ ਅਸੀਂ ਐਜ਼ ਏ ਗੱਲਾਂ ਕਰਨ ਦੇ ਸੀ ਦਫ਼ਤਰ 'ਚ ਬੈਠ ਕੇ, ਸਾਨੂੰ ਅਚਾਨਕ ਕਿਸੇ ਮੁਲਾਜ਼ਮ ਨੇ ਆ ਕੇ ਕਿਹਾ ਕਿ ਉੱਪਰ ਅੱਗ ਲੱਗ ਗਈ ਬਲੱਡ ਬੈਂਕ 'ਚ। ਪਹਿਲੇ ਤਾਂ ਸਮੈਲ ਹੀ ਬੜੀ ਆਈ ਸਾਨੂੰ, ਧੂੰਆਂ ਹੀ ਧੂੰਆਂ। ਔਰ ਅਸੀਂ ਕਿਹਾ ਵੀ ਕਿਤੇ ਮਾੜੀ ਮੋਟੀ ਸ਼ੋ ਹੋਣੀ ਆ। ਫਿਰ ਜਾ ਕੇ ਉੱਪਰ ਵੇਖਿਆ ਤੇ ਫੁੱਲ ਅੱਗ ਸੀ, ਪੂਰਾ ਕਮਰਾ ਅੱਗ ਨਾਲ ਭਰਿਆ ਸੀ।
ਹੂੰ।
ਜਾ ਕੇ ਸਾਨੂੰ ਕੁਝ ਨਹੀਂ ਸੁੱਝਿਆ, ਸਿਲੰਡਰ ਹੱਥੀਂ ਆਏ, ਸਿਲੰਡਰ ਚਲਾਏ, ਪਾਣੀ ਹੱਥੀਂ ਆਇਆ, ਪਾਣੀ ਸੁੱਟਿਆ ਔਰ ਕਿਵੇਂ ਤਿਵੇਂ ਕਰਕੇ ਅਸੀਂ ਅੱਗ ਬੁਝਾਉਣ ਦੇ ਵਿੱਚ ਕਾਮਯਾਬ ਹੋ ਗਏ। ਫਾਇਰ
ਇਹ ਕਦੋਂ ਦੀ ਗੱਲ ਹੈਗੀ ਹੈ, ਰਾਤ ਦੀ ਹੈ ਜਾਂ ਸਵੇਰ ਦੀ?
ਸਵੇਰ ਦੀ ਅੱਠ ਵਜੇ, ਸਵੇਰੇ ਅੱਠ ਵਜੇ, ਪੌਣੇ ਕੁ ਅੱਠ ਅੱਠ ਦਾ ਹੋਣਾ ਆ, ਸਵੇਰ ਦੀ ਗੱਲ, ਸਵੇਰ ਦੀ ਮਾਰਨਿੰਗ।
ਤੇ ਜਿਹੜੇ ਪੇਸ਼ੈਂਟਸ ਹੈ ਉਹਨਾਂ ਨੂੰ ਕਿਸ ਤਰੀਕੇ ਨਾਲ ਬਚਾਇਆ ਗਿਆ ਤੁਹਾਡੇ ਵੱਲੋਂ?
ਸਰ, ਅੱਧੇ ਸਾਡੇ ਮੁਲਾਜ਼ਮ ਪੇਸ਼ੈਂਟ ਬਾਹਰ ਕੱਢਣ ਤੇ ਲੱਗੇ ਸੀ, ਪੇਸ਼ੈਂਟ ਬਾਹਰ ਕੱਢਣ ਤੇ, ਔਰ ਅੱਧੇ ਸਾਡੇ ਮੁਲਾਜ਼ਮ ਅੱਗ ਬੁਝਾਉਣ ਚ ਲੱਗੇ ਸੀ।
ਭਾਈ ਸੇਵਕ ਜਿੰਨੇ ਹੀ ਕੁਝ ਪੇਸ਼ ਤੇ
ਹਾਂਜੀ,
ਤੇ ਫਾਇਰ ਬ੍ਰਿਗੇਡ ਕਦੋਂ ਪਹੁੰਚੀ ਸੀ ਅੱਗ ਬੁਝਾਉਣ?
ਜਦੋਂ ਮੈਮ ਅੱਗ ਬੁਝ ਗਈ, ਅੱਗ ਬੁਝ ਚੁੱਕੀ ਸੀ ਉਸ ਤੋਂ ਬਾਅਦ।
ਅਸੀਂ ਫੋਨ ਲਗਾਇਆ ਫਾਇਰ ਬ੍ਰਿਗੇਡ ਵਾਲਿਆਂ ਨੇ, ਲੇਕਿਨ ਫੋਨ ਨਹੀਂ ਸਾਡਾ ਚੁੱਕਿਆ ਉਹਨਾਂ ਨੇ, ਪਿਕ ਨਹੀਂ
ਔਰ ਸਾਡੇ
ਅੱਛਾ, ਤੁਹਾਡੇ ਵੱਲੋਂ ਫੋਨ ਕੀਤਾ ਗਿਆ ਸੀ?
ਕੀਤਾ। ਹਾਂਜੀ, ਬੜੀ।
ਕੋਈ ਜਾਨੀ ਨੁਕਸਾਨ ਹੋਇਆ ਹੈ?
ਨਹੀਂ ਮੈਮ, ਜਾਨੀ ਨੁਕਸਾਨ, ਇੱਕ ਫ੍ਰਿਜ ਦਾ ਨੁਕਸਾਨ ਹੋਇਆ ਹੈ।
ਫਰਿੱਜ ਦਾ ਨੁਕਸਾਨ ਹੋਇਆ?
ਮਤਲਬ ਵਰਕਰ ਦਾ ਕਿਸੇ ਦਾ ਨੁਕਸਾਨ ਨਹੀਂ ਹੈ।
ਕਾਰਨ ਕੀ ਸੀ ਅੱਗ ਲੱਗਣ?
ਅੱਗ ਲੱਗਣ ਦਾ ਸ਼ਾਰਟ ਸਰਕਟ ਹੋਇਆ।
ਸ਼ਾਰਟ ਸਰਕਟ ਹੋਇਆ।
ਫਰਿੱਜ ਦਾ ਨੁਕਸਾਨ ਹੋਇਆ, ਬਾਕੀ ਸਾਰਾ ਸਮਾਨ ਬਚ ਗਿਆ ਜੇ। ਅਸੀਂ ਸਮੇਂ ਸਿਰ ਰਹਿੰਦੇ ਆ ਅੱਗ ਨੂੰ ਬਚਾ ਲਿਆ ਵਾ, ਕਾਮਯਾਬ ਹੋ ਗਏ।
ਇੱਥੇ ਅੱਗ ਲੱਗੀ ਸੀ ਸਾਰਾ?
ਹਾਂਜੀ ਹਾਂਜੀ ਆਹ ਬਾਹਰ ਪਿਆ ਫਰਿੱਜ ਜਿਹੜਾ ਸੜਿਆ, ਸਾਰਾ ਇਹ ਸੜ ਚੁੱਕਿਆ ਜੀ, ਇਹਦਾ ਨੁਕਸਾਨ ਹੋਇਆ, ਬਾਕੀ ਸਭ ਓਕੇ ਆ।
ਤੇ ਕਿਸ ਤੁਹਾਡੇ ਵੱਲੋਂ ਅੱਗ ਬੁਝਾਉਣ, ਜਿਵੇਂ ਕਹਿੰਦੀ ਆ ਕਿ ਬਹੁਤ ਜ਼ਿਆਦਾ ਮਿਹਨਤ ਲੱਗੀ ਹੋਣੀ, ਕਿੱਦਾਂ ਬੁਝਾਈ ਗਈ ਤੁਹਾਡੇ ਵੱਲੋਂ?
ਮੈਮ, ਸਾਨੂੰ ਉਸ ਟਾਈਮ ਤੇ ਕੁਝ ਨਹੀਂ ਪਤਾ ਸੀ, ਜੋ ਕੁਝ ਵੀ ਸਾਡੇ ਤੋਂ ਸੁੱਝਿਆ ਸੀ ਕਰਦੇ ਰਿਹਾ। ਸਾਡੇ ਸਿਲੰਡਰ ਦਸ ਸਿਲੰਡਰ ਸਾਰੇ ਖਾਲੀ ਹੋਏ ਪਏ ਆ।
ਸਿਲੰਡਰ ਸਾਰੇ।
ਹੂੰ ਹੂੰ ਹੂੰ।
ਜੋ ਗਿਣਤੀ ਕਰ ਲਓ, ਪਤਾ ਨਹੀਂ ਕਿੰਨੇ, ਮੈਂ ਦਸ ਹੀ ਕਹੂੰਗੀ, ਬਾਕੀ ਵੇਖ ਲਓ ਕਿੰਨੇ ਆ। ਬਿਲਕੁਲ ਖਾਲੀ ਹੋ ਗਿਆ ਸਿਲੰਡਰ, ਇਹਨਾਂ ਚੋਂ ਕੁਝ ਨਹੀਂ ਬਚਿਆ।
ਕਿ ਆ ਪਾਣੀ ਵੀ ਅਸੀਂ ਪਾਣੀ ਦੀ ਵਰਤੋਂ ਵੀ ਕੀਤੀ, ਜੋ ਜੋ ਸਾਡੇ ਇੱਥੇ ਆਇਆ ਅਸੀਂ ਕਰ ਦਿੰਦੇ ਹਾਂ, ਬਲਕਿ ਅੱਗ ਬੁਝਾਤੀ, ਕਾਮਯਾਬੀ ਸਾਨੂੰ ਮਿਲ ਗਈ।
ਮਤਲਬ ਤੁਹਾਡੀ ਬੁਝਾਉਣ ਤੋਂ ਬਾਅਦ
ਔਰ ਇਸ ਇਸ ਚੀਜ਼ ਦੀ ਸਾਨੂੰ ਬਹੁਤ ਬਹੁਤ ਖੁਸ਼ੀ ਆ ਕਿ ਅਸੀਂ ਅੱਜ ਆਪਣੇ ਮੁਲਾਜ਼ਮਾਂ ਨੂੰ ਔਰ ਸਾਡੇ ਜਿਹੜੇ ਹੈਗੇ ਆ ਪੇਸ਼ੈਂਟ ਔਰ ਸਾਡੇ ਹਸਪੀਟਲ ਦੀ ਪ੍ਰਾਪਰਟੀ ਨੂੰ ਹਸਪੀਟਲ ਦੀ ਪ੍ਰਾਪਰਟੀ ਨੂੰ ਬਚਾਉਣ ਵਿੱਚ ਕਾਮਯਾਬ ਹੋ ਗਏ। ਸਾਨੂੰ ਇਸ ਚੀਜ਼ ਦੀ ਖੁਸ਼ੀ ਹੈ।
ਤੁਹਾਡੀ ਅੱਗ ਬੁਝਾਉਣ ਤੋਂ ਕਿੰਨੀ ਦੇਰ ਪਹਿਲਾਂ ਜਾਂ ਕਿੰਨੀ ਦੇਰ ਬਾਅਦ ਫਾਇਰ ਬ੍ਰਿਗੇਡ ਪਹੁੰਚੀ?
ਕੋਈ ਦਸ ਮਿੰਟ ਬਾਅਦ ਜਾਂ ਪੰਦਰਾਂ ਮਿੰਟ?
ਨਹੀਂ, ਪੰਦਰਾਂ ਵੀਹ ਮਿੰਟ ਤੇ ਲੱਗ ਗਿਆ।
ਪੰ- ਪੰਦਰਾਂ, ਨਹੀਂ ਨਹੀਂ, ਬੁਝਾਉਣ ਤੋਂ ਬਾਅਦ ਪੰਦਰਾਂ ਵੀਹ ਮਿੰਟਾਂ ਬਾਅਦ ਬੁਝਾਉਣ ਤੋਂ ਬਾਅਦ ਪੰਦਰਾਂ ਕੁ ਮਿੰਟ ਬਾਅਦ,
ਆਏ ਆ।
ਪੰਦਰਾਂ ਮਿੰਟ।
ਪੰਦਰਾਂ ਵੀਹ ਮਿੰਟ ਬਾਅਦ।